ਹੋਰ ਰਣਵੀਰ, ਕੀ ਹਾਲ ਚਾਲ ਹੈ?
ਹਾਲ ਚਾਲ ਦਲੇਰ ਵਧੀਆ। ਤੇ ਬਸ ਯਾਰ ਮੈਂ ਤਾਂ ਸੋਚ ਰਿਹਾ ਸੀ ਇੱਕ ਗੱਲ।
ਕਿਹੜੀ?
ਕਈ ਵਾਰ ਆਪਾਂ ਜਿਵੇਂ ਮੈਂ ਤੈਨੂੰ ਗੱਲ ਦੱਸੀ ਸੀ ਨਾ ਪਹਿਲਾਂ ਵੀ ਆਪਾਂ ਗੱਲ ਕਰਾਂਗੇ ਘਰਾਂ ਤੇ ਤੇ ਯਾਰੀ ਦੋਸਤੀ ਦੇ, ਇਹਦਾ ਆਪਸ ਦੇ ਵਿੱਚ ਕੀ ਮੇਲ ਆ ਘਰਾਂ ਦਾ ਤੇ ਯਾਰੀ ਦੋਸਤੀ ਦਾ?
ਹੂੰ। ਕਿਵੇਂ?
ਮਤਲਬ ਇਹ ਹੈ ਨਾ ਵੀ ਜਿਹੇ ਜਿਹੇ ਹਾਲਾਤ ਇੱਥੇ ਘਰਾਂ ਦੇ ਨੇ, ਉਹੇ ਜਿਹੇ ਯਾਰਾਂ ਦੋਸਤਾਂ ਦੇ ਹੁੰਦੇ ਨੇ, ਕਿਉਂਕਿ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਆਪਣੇ ਕੋਲ ਟਾਈਮ ਹੁੰਦਾ ਫੈਮਿਲੀ ਨਾਲ ਗੱਲਬਾਤ ਕਰਨ ਦਾ, ਯਾਰਾਂ ਦੋਸਤਾਂ ਨਾਲ ਗੱਲਬਾਤ ਕਰਨ ਦਾ, ਮਿਲਣ ਦਾ, ਬਾਹਰ ਜੇ ਹੋਰ ਨਹੀਂ ਕੰਮ ਤੋਂ ਬਾਅਦ ਸੱਥ 'ਤੇ ਬੈਠਣ ਦਾ ਜਾਂ ਖੁੰਡ 'ਤੇ ਬੈਠਣ ਦਾ, ਹੈ ਨਾ।
ਹੂੰ ਹੂੰ
ਅਤੇ ਉਹ ਗੱਲਾਂ ਇੰਡੀਆ 'ਚ ਰਹਿ ਗਈਆਂ। ਇੱਥੇ ਜਿੰਨਾ ਚਿਰ ਬੰਦੇ ਦਾ ਕੋਈ ਕਾਲਜ ਕੂਲਜ ਹੈਗਾ ਤਾਂ ਯਾਰ ਦੋਸਤ ਗੱਲਾਂ ਬਾਤਾਂ ਕਰ ਲੈਂਦੇ ਨੇ, ਜਾਂ ਫਿਰ ਜਿੰਨਾ ਚਿਰ ਇਕੱਠੇ ਕੰਮ 'ਤੇ ਕਰ ਰਹੇ ਨੇ ਤਾਂ ਯਾਰ ਦੋਸਤ ਆਪਸ 'ਚ ਗੱਲਾਂ ਬਾਤਾਂ ਮਾਰ ਲੈਂਦੇ ਨੇ ਜਾਂ ਮਿਲ ਲੈਂਦੇ ਨੇ।
ਹੂੰ ਹੂੰ
ਪਰ ਜਦੋਂ ਥੋੜ੍ਹਾ ਜਿਹਾ ਅਲੱਗ ਹੋ ਜਾਂਦੇ ਨੇ, ਫਿਰ ਕਈ ਵਾਰ ਇਹ ਹੁੰਦਾ ਕਿ ਬੰਦੇ ਮਿਲਦੇ ਹੀ ਆਪਸ ਦੇ ਵਿੱਚ ਛੇ ਛੇ ਮਹੀਨਿਆਂ ਬਾਅਦ ਨੇ, ਹੈ ਨਾ। ਅਤੇ ਹੁਣ ਇਹਦੇ ਨਾਲ ਘਰਾਂ ਦਾ ਕੀ ਸੰਬੰਧ ਬਣਿਆ?
ਹੂੰ।
ਹੁਣ ਇਹ ਜਦੋਂ ਹਾਂ ਦੱਸ।
ਘਰਾਂ ਦੀ ਮੈਂ ਦੱਸਦਾ, ਇੱਕ ਸਿੰਪਲ ਚੀਜ਼ ਆ, ਬੰਦਾ ਘਰ ਲੈ ਲੈਂਦਾ, ਯਾਰੀ ਦੋਸਤੀ ਪੁਗਾਉਂਦਾ ਬੰਦਾ ਬੈਂਕ ਨਾਲ।
ਆ ਵੀ ਸਹੀ ਆ। ਹਾਂ, ਵੀ ਉਹੀ ਗੱਲ ਆ। ਮੈਂ ਦੇਖਿਆ ਨਾ ਵੀ ਕਈ ਆਪਦੇ ਵੀ, ਹੁਣ ਮੈਂ ਗੱਲ ਕਰਾਂ ਵੀ ਯਾਰਾਂ ਦੋਸਤਾਂ ਦੀ, ਜਿਨ੍ਹਾਂ ਨੇ ਥੋੜ੍ਹਾ ਵੀ ਚਲੋ ਬਹੁਤ ਵਧੀਆ ਮਿਹਨਤ ਕੀਤੀ ਹੈ ਨਾ, ਵੀ ਘਰ ਲਿਆ, ਉਹ ਬੰਦੇ ਘਰ ਦੀਆਂ ਕਿਸ਼ਤਾਂ ਭਰਨ ਦੇ ਵਿੱਚ ਹੀ ਇੰਨੇ ਬਿਜ਼ੀ ਹੋ ਗਏ ਕਿ ਉਹਨਾਂ ਕੋਲ ਇਹ ਟਾਈਮ ਨਹੀਂ ਹੈਗਾ ਕਿ ਕਿਸੇ ਬੰਦੇ ਨੂੰ ਅਸੀਂ ਫੋਨ ਕਰ ਲਈਏ, ਮੈਸੇਜ ਕਰ ਲਈਏ, ਮਿਸ ਕਾਲੇ ਮਾਰ ਦਈਏ।
ਹੂੰ ਹੂੰ।
ਸੱਤ ਦੇ ਸੱਤ ਦਿਨ ਉਹ ਇੰਨੇ ਕੁ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਹੇ ਨੇ, ਉਹ ਨਾ ਤਾਂ ਉਹ ਪੰਜਾਬ ਜਾਣ ਬਾਰੇ ਸੋਚ ਸਕ ਰਹੇ ਨੇ। ਅਤੇ ਹੁਣ ਜਿਸ ਜਿਸ ਮਤਲਬ ਜਿਸ ਜਿਹੜਾ ਇਸ ਟਾਈਮ ਸਮਾਂ ਚੱਲ ਰਿਹਾ ਕਿ ਘਰਾਂ ਦੀਆਂ ਕੀਮਤਾਂ ਥੋੜ੍ਹੀਆਂ ਘਟੀਆਂ ਪਈਆਂ ਨੇ, ਹੁਣ ਨਾ ਉਹ ਘਰ ਵੇਚ ਸਕ ਰਹੇ ਨੇ ਵੀ ਹਾਂ ਵੀ ਵੇਚ ਕੇ ਚਲੋ ਘੱਟੋ ਘੱਟ ਖਹਿੜਾ ਹੀ ਛੁਡਾ ਲਈਏ, ਨੁਕਸਾਨ ਹੁੰਦਾ ਪਹਿਲਾਂ ਪੈਸੇ ਭਰਤੇ, ਜੇ ਹੋਰ ਸਸਤਾ ਵਿਕ ਗਿਆ ਐ ਨਹੀਂ ਪਤਾ ਦੋ ਤਿੰਨ ਲੱਖ ਕਰਜ਼ੇ ਥੱਲੇ ਆ ਜਾਣ, ਫਿਰ ਵੀ ਕਿਸ਼ਤਾਂ ਭਰਨੀਆਂ ਪੈ ਜਾਣ। ਉਹ ਫਸੇ ਬੈਠੇ ਨੇ ਇਸ ਟਾਈਮ, ਨਾ ਉਹ ਸੋਸ਼ਲਾਈਜ਼ ਹੋ ਰਹੇ ਨੇ, ਨਾ ਉਹਨਾਂ ਦੀ ਕੋਈ ਯਾਰੀ ਦੋਸਤੀ ਮਿਲ ਰਹੀ ਆ।
ਸਹੀ ਗੱਲ ਹੈ।
ਮੈਂ ਕਹਿੰਦਾ ਆਪਦੇ ਘਰੇ ਵੀ ਮਸਾਂ ਚੱਜ ਨਾਲ ਫੋਨ ਕਰਦੇ ਹੋਣਗੇ ਵਿਚਾਰੇ ਉਹ ਕਈ। ਅਤੇ ਉਹੀ ਹੈ ਨਾ ਵੀ ਘਰਾਂ ਦਾ ਜਿਹੜੇ ਬੰਦੇ ਘਰ ਲੈ ਲੈਂਦੇ ਨੇ ਉਹ ਤਾਂ ਬਿਲਕੁਲ ਫਸ ਜਾਂਦੇ ਨੇ ਕੈਨੇਡਾ ਦੇ ਵਿੱਚ।
ਹੁਣ ਜੇ ਕੋਈ ਬੰਦਾ ਲੋਕਲ ਟਰੱਕ ਚਲਾਉਂਦਾ, ਜਿਹਨੇ ਘਰ ਲੈ ਰੱਖਿਆ ਨਾ, ਉਹ ਸੋਲਾਂ ਸੋਲਾਂ ਸਤਾਰਾਂ ਸੋਲਾਂ ਸੋਲਾਂ ਘੰਟੇ ਲਾਉਂਦਾ ਨਾ ਲੋਕਲ 'ਚ
ਹੂੰ।
ਕੰਮ ਕਰਦਾ ਡੇਲੀ ਮੰਡੇ ਟੂ ਫਰਾਈਡੇ ਹੈ ਨਾ, ਅਤੇ ਉਹਦੇ ਸੋਲਾਂ ਘੰਟੇ ਬਾਅਦ ਜਮੀ ਥੱਕਿਆ ਟੁੱਟਿਆ ਹੋਇਆ ਹੋ ਜਾਂਦਾ ਬੰਦਾ ਹੈ ਨਾ, ਕਿਉਂਕਿ ਕਈ ਵਾਰ ਕੰਮ ਟਫ ਹੁੰਦਾ ਨਾ ਲੋਕਲ ਟਰੱਕਿੰਗ 'ਚ।
ਬਿਲਕੁਲ। ਹੂੰ।
ਅਤੇ ਉਦੋਂ ਬਾਅਦ ਉਹਦਾ ਅੱਧਾ ਘੰਟਾ ਜਾਣ 'ਚ ਹੁੰਦਾ, ਅੱਧਾ ਘੰਟਾ ਆਉਣ 'ਚ ਹੁੰਦਾ।
ਹੂੰ।
ਕਿੰਨੇ ਹੋ ਗਏ? ਸਤਾਰਾਂ ਘੰਟੇ, ਠੀਕ ਹੈ।
ਹੂੰ।
ਅਤੇ ਪਿੱਛੇ ਰਹਿ ਗਏ ਦਿਨ 'ਚ ਕਿੰਨੇ ਰਹਿ ਗਏ? ਚਾਰ ਅਤੇ ਤਿੰਨ, ਸੱਤ ਘੰਟੇ।
ਖਾਣਾ ਪੀਣਾ, ਨਹਾਉਣਾ, ਬਹੁਤ ਕੁਛ ਹੁੰਦਾ।
ਅਤੇ ਉਹਦੇ ਵਿੱਚ ਚੱਲ ਹਾਂ ਵੀ ਭਈ ਰੋਟੀ ਪਾਣੀ ਤਿਆਰ ਮਿਲਦਾ ਹੈ ਨਾ, ਚੱਲ ਕੋਈ ਗੱਲ ਨਹੀਂ, ਪਰਿਵਾਰ ਵਾਲੇ ਬੰਦੇ ਨੇ, ਰੋਟੀ ਪਾਣੀ ਤਿਆਰ ਮਿਲਦਾ, ਚੱਲ ਠੀਕ ਹੈ, ਰੋਟੀ ਪਾਣੀ ਖਾਂਦਾ ਬੰਦਾ, ਨਹਾਉਣ ਪਾਣੀ ਕਰਦਾ ਹੈ ਨਾ।
ਅਤੇ ਘੰਟਾ ਉੱਧਰ ਲੰਘ ਗਿਆ, ਕਿੰਨੇ ਰਹਿ ਗਏ ਪਿੱਛੇ? ਛੇ ਘੰਟੇ।
ਹੂੰ।
ਅਤੇ ਭਾਈ ਗੱਲਾਂ ਬਾਤਾਂ ਹੀ ਮਾਰਦਾ ਹੁਣ ਬੰਦਾ, ਅਤੇ ਪੰਜ ਘੰਟੇ ਦੀ ਨੀਂਦ ਆ ਯਾਰ, ਅੱਖਾਂ ਕਾਲੀਆਂ ਹੋਈਆਂ ਪਈਆਂ ਨੇ ਬੰਦਿਆਂ ਦੀਆਂ ਨਾ।
ਹੂੰ।
ਅਤੇ ਹੋਰ ਮੈਂ ਦੱਸਦਾ, ਅਤੇ ਕਈ ਵਾਰ ਹੁਣ ਨਿਆਣਾ ਹੁੰਦਾ ਉਹਨਾਂ ਦੇ ਨਾ, ਅਤੇ ਕੰਮ ਕਰਦੇ ਨੇਗੇ, ਕਈ ਵਾਰ ਤਾਂ ਨਿਆਣੇ ਨੂੰ ਉਹ ਐਤਵਾਰ ਨੂੰ ਰਾਤ ਨੂੰ ਦੇਖਦੇ ਨੇ, ਮਿਲਦੇ ਨੇ, ਖੇਡਦੇ ਨੇ, ਅਤੇ ਉਦੋਂ ਬਾਅਦ ਨਿਆਣੇ ਨਾਲ ਉਹਦੇ ਉਹਨਾਂ ਦੀਆਂ ਜੋ ਦਰਸ਼ਨ ਹੁੰਦੇ ਨੇ, ਨਿਆਣੇ ਨੂੰ ਮਿਲਦੇ ਨੇ ਹੈ ਨਾ, ਜੋ ਨਿਆਣੇ ਨੂੰ ਲਾਡ ਮਿਲਦਾ ਉਹਦੇ ਬਾਪ ਤੋਂ, ਉਹ ਮਿਲਦਾ ਜਾ ਕੇ ਅਗਲੇ ਸ਼ਨੀਵਾਰ।
ਹੂੰ।
ਮਤਲਬ ਸ਼ਨੀਵਾਰ ਅਤੇ ਐਤਵਾਰ ਦਾ ਲਾਡ ਰਹਿ ਗਿਆ ਇਕੱਲਾ।
ਬਿਲਕੁਲ।
ਮਹੀਨੇ ਦੇ ਹੋ ਗਏ ਅੱਠ ਦਿਨ, ਅੱਠ ਦਿਨ ਬੱਚੇ ਨਾਲ, ਮਾੜਾ ਮੋਟਾ ਆਪਦੇ ਨਾਲ ਹੈ ਨਾ, ਜਾਂ ਆਪਦੇ ਮਾਂ ਪਿਓ ਨਾਲ, ਵਾਈਫ ਨਾਲ ਹੈ ਨਾ, ਇੰਨਾ ਕੁ ਟਾਈਮ ਬੰਦਾ ਸਪੈਂਟ ਕਰਦਾ ਹੈਗਾ।
ਹੂੰ।
ਬਾਕੀ ਤਾਂ ਬੰਦੇ ਦਾ ਉੱਠਦਾ ਕੰਮ 'ਤੇ ਜਾਂਦਾ ਅਤੇ ਆਉ ਆ ਕੇ ਸੌਂ ਜਾਂਦਾ।
ਬਿਲਕੁਲ।
ਅਤੇ ਇੰਨੇ ਕੰਮ ਕਰਨ ਦੀ ਮਜਬੂਰੀ ਆਹੀ ਹੈ ਵੀ ਭਾਈ ਘਰ ਦੀ ਕਿਸ਼ਤ ਦਿੰਦੀ ਹੈ ਅਤੇ ਬੈਂਕ ਨਾਲ ਯਾਰੀ ਪੁਗਾਉਣੀ ਹੁੰਦੀ ਹੈ।
ਬਿਲਕੁਲ ਬਿਲਕੁਲ, ਮੌਰਗੇਜਾਂ ਡਬਲ ਹੋਈ ਜਾਂਦੀਆਂ ਨੇ।
ਹੂੰ ਬਸ।
ਹੁਣ ਇਹ ਤਾਂ ਚੱਲ ਇਹ ਆ ਵੀ ਕਈ ਇਹਦੇ ਵਿੱਚ ਇਹ ਕਿ ਵਾਈਫ ਘਰੇ ਚੱਲ ਵਿਹਲੀ ਹੋ ਜਾਂ ਬੱਚੇ ਸਾਂਭਦੀ ਹੈ। ਕਈ 'ਚ ਇਹ ਗੱਲ ਸੁਣੀ ਆ ਮੈਂ, ਹਸਬੈਂਡ ਵਾਈਫ ਦੇ ਵਿੱਚੋਂ ਦੋਨੇ ਕੰਮ ਤੇ ਆ ਰਹੇ ਨੇ, ਇੱਕ ਬੰਦਾ ਡੇ ਸ਼ਿਫਟ ਕਰਦਾ, ਇੱਕ ਨਾਈਟ ਕਰਦਾ, ਕਿਉਂਕਿ ਬਾਕੀ ਟਾਈਮ ਜਵਾਕਾਂ ਨਾਲ ਵੀ ਕੋਈ ਹੋਣਾ ਚਾਹੀਦਾ।
ਹੂੰ ਹੂੰ
ਤੇ ਐਂ ਲੰਘਦਾ ਉਹਨਾਂ ਦਾ ਨਾ ਹਫ਼ਤੇ ਜੋ ਹਾਫ ਹਸਬੈਂਡ ਵਾਈਫ।
ਹੂੰ।
ਮੈਂ ਕਹਿੰਦਾ ਵੀ ਜੇ ਪਿਛਲੇ ਦਸ ਸਾਲ ਤੋਂ ਗੱਲ ਕਰੀਏ ਤੇ ਅਗਲੇ ਅਗਲੇ ਤਾਂ ਯਾਰ ਕੈਨੇਡਾ ਦੇ ਵਿੱਚ ਇਹ ਨਹੀਂ ਹੈਗਾ ਵੀ ਐਂਡ ਟਾਈਮ ਕਿਸੇ ਟਾਈਮ ਚੁੱਪ ਕਰਕੇ ਬੈਠ ਜਾਣਗੇ ਵੀ ਹਾਂ ਹੁਣ ਸਾਡਾ ਹੋ ਗਿਆ। ਚਲੋ ਮੈਕਸੀਮਮ ਚੰਗੀ ਕਿਸਮਤ ਹੋਵੇ ਅਗਲੇ ਪੰਦਰਾਂ ਸਾਲ ਹੋਰ ਲਾ ਕੇ ਰੱਖ ਲਈਏ ਕਿ ਵੀ ਵਿਆਹ ਹੋਣ ਤੋਂ ਬਾਅਦ ਪੱਚੀ ਸਾਲ ਹਸਬੈਂਡ ਵਾਈਫ ਹਫ਼ਤੇ 'ਚ ਇੱਕ ਵਾਰ ਮਿਲ ਰਹੇ ਨੇ।
ਸਾਨੂੰ ਨਾ ਬੰਦਾ ਮਿਲਿਆ, ਕਾਫੀ ਉਮਰ ਦਾ ਸੀ ਹੈ ਨਾ, ਮਤਲਬ ਲਾ ਲਾ ਸੱਠ ਪੈਂਹਠ ਸਾਲ ਦਾ, ਪੈਂਹਠ ਸਾਲ ਦੀ ਉਮਰ।
ਹੂੰ। ਹੂੰ।
ਉਹ ਕਹਿੰਦਾ ਮੈਂ ਦੋ ਹਜ਼ਾਰ 'ਚ ਨਾ ਉੱਨੀ ਸੌ ਨੱਬੇ ਪਤਾ ਨਹੀਂ ਬਾਨਵੇਂ 'ਚ ਆਇਆ ਸੀ।
ਹੂੰ।
ਠੀਕ ਹੈ, ਮੈਂ ਕਹਿੰਦਾ ਇੰਜੀਨੀਅਰ ਸੀ ਪਿੱਛੇ ਉੱਥੇ ਇੰਡੀਆ ਇੰਜੀਨੀਅਰਿੰਗ ਕੀਤੀ ਹੋਈ ਸੀ।
ਹੂੰ। ਹੂੰ।
ਚੱਲ ਕਹਿੰਦਾ ਇੱਥੇ ਆਇਆ ਮੈਂ ਹੈ ਨਾ, ਅਤੇ ਆ ਕੇ ਕਹਿੰਦਾ ਵੀ ਮਾੜਾ ਮੋਟਾ ਉਰੇ ਪੜ੍ਹਿਆ ਹੈ ਨਾ, ਡਿਗਰੀ ਲਈ, ਅਤੇ ਹੋਰ ਕੋਈ ਕਹਿੰਦਾ ਕੰਮ ਉਦੋਂ ਉਦੋਂ ਕਹਿੰਦਾ ਹਾਲਾਤ ਥੋੜ੍ਹੇ ਜਿਹੇ ਇੰਨੇ ਸੁਖਾਵੇਂ ਵੀ ਨਹੀਂ ਹੈਗੇ ਸੀ, ਠੀਕ ਹੈ ਵੀ ਇੰਨਾ ਵੀ ਨਹੀਂ ਉਹ ਨਹੀਂ ਹੈਗਾ ਸੀ ਵੀ ਗੋਰੇ ਥੋੜ੍ਹਾ ਜਿਹਾ ਘੱਟੇ ਟਰੱਸਟ ਕਰਦੇ ਸੀ ਆਪਣੇ ਬੰਦਿਆਂ 'ਤੇ ਉਦੋਂ ਵੀ, ਹੁਣ ਵੀ ਚਲੋ ਠੀਕ ਆ, ਹੁਣ ਤਾਂ ਚਲੋ ਸਰਦਾ ਹੀ ਨਹੀਂ ਆਪਣੇ ਬਿਨਾਂ।
ਹੂੰ। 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 ਹੂੰ।
ਅਤੇ ਕਹਿੰਦਾ ਵੀ ਉਦੋਂ ਬਾਅਦ ਮੈਂ ਕਹਿੰਦਾ ਉਰੇ ਚਲੋ ਇੱਕ ਕੰਪਨੀ 'ਚ ਲੱਗ ਗਿਆ, ਕਹਿੰਦਾ ਐਜ਼ ਏ ਚਲੋ ਜਿੰਨਾ ਕੁ ਮਤਲਬ ਹੈ ਨਾ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਸੀ ਨਾ, ਐਕਸਪੀਰੀਅੰਸ ਸੀ, ਕਹਿੰਦਾ ਚੱਲ ਮੈਂ ਉਹ ਮਤਲਬ ਐਜ਼ ਏ ਮਕੈਨਿਕ ਲੱਗ ਗਿਆ, ਕੰਪਨੀ 'ਚ ਨਹੀਂ ਲੱਗਿਆ, ਉਹੀ ਕਹਾਂ ਵੀ ਵੱਡੀ ਇੰਜੀਨੀਅਰਿੰਗ 'ਚ ਲੱਗ ਗਿਆ ਨਾ।
ਅੱਛਾ, ਉਹ ਲੱਗ ਗਿਆ। ਹੂੰ।
ਕਹਿੰਦਾ ਮੈਂ ਐਜ਼ ਏ ਮਕੈਨਿਕ ਲੱਗ ਗਿਆ ਨਾ ਕੰਮ ਕਰਦਾ, ਅਤੇ ਦਸ ਸਾਲ ਮੈਂ ਉੱਥੇ ਉਹ ਮਤਲਬ ਉੱਥੇ ਕੀਤਾ ਕਹਿੰਦਾ, ਅਤੇ ਉਦੋਂ ਬਾਅਦ ਬਾਕੀ ਕਹਿੰਦਾ ਵੀਹ ਸਾਲ ਕਹਿੰਦਾ ਮੈਂ ਹੁਣ ਆਹ ਕੰਪਨੀ 'ਚ ਹੋ ਗਏ ਕਹਿੰਦਾ ਮੈਨੂੰ ਕੰਮ ਕਰਦੇ ਨੂੰ, ਦਸ ਅਤੇ ਵੀਹ ਕਿੰਨੇ ਹੋ ਗਏ? ਤੀਹ ਸਾਲ, ਤੀਹ ਬੱਤੀ ਸਾਲ ਕਹਿੰਦਾ ਮੈਨੂੰ ਕੰਮ ਕਰਦੇ ਨੂੰ ਹੋ ਗਏ।
ਠੀਕ ਹੋ ਗਿਆ।
ਅਤੇ ਦੋ ਹਜ਼ਾਰ 'ਚ ਕਹਿੰਦਾ ਮੈਂ ਘਰ ਲੈ ਲਿਆ ਸੀ ਹੈ ਨਾ। ਅਤੇ ਇੱਕ ਮੁੰਡਾ ਉਹਦਾ, ਮੁੰਡਾ ਵੀ ਚਲੋ ਉਰੇ ਕੋਈ ਜੋਬ ਲੱਗਿਆ, ਮੁੰਡੇ ਨੂੰ ਨਾ ਪੰਜਾਬੀ ਆਉਂਦੀ ਨਾ ਆਉਂਦੀ ਅੰਗਰੇਜ਼ੀ, ਉਹ ਸੱਚ ਅੰਗਰੇਜ਼ੀ ਤਾਂ ਆਉਂਦੀ ਆ ਸੋਰੀ, ਨਾ ਆਉਂਦੀ ਆ ਪੰਜਾਬੀ, ਨਾ ਆਉਂਦੀ ਆ ਹਿੰਦੀ, ਕੁਛ ਵੀ ਨਹੀਂ ਆਉਂਦਾ ਹੈਗਾ ਨਾ।
ਹੂੰ। ਅੱਛਾ, ਪੰਜਾਬੀ ਆਉਂਦੀ।
ਚੱਲ ਠੀਕ ਆ ਹੈ ਨਾ। ਅਤੇ ਮੁੰਡਾ ਦੋ ਰੋਟੀ ਅਤੇ ਮੈਂ ਪੁੱਛ ਲਿਆ ਚੱਲ ਆਪਣੀ ਹੈ ਨਾ ਆਦਤ ਆ ਵੀ ਚੱਲ ਠੀਕ ਹੈ ਨਾ, ਮੁੰਡੇ ਨੂੰ ਵੀ ਚੱਲ ਇੱਕ ਨਾ ਮਤਲਬ ਘਰ ਲੈ ਰੱਖਿਆ ਹੈਗਾ, ਕਿਸ਼ਤਾਂ 'ਤੇ ਲੈ ਰੱਖਿਆ ਆਪਦਾ ਘਰ। ਕਹਿੰਦਾ ਮੈਂ ਅਤੇ ਮੇਰੀ ਵਾਈਫ ਰੱਖਾਂਗੇ। ਮੁੰਡੇ ਨੂੰ ਕਹਿੰਦਾ ਅਸੀਂ ਤਾਂ ਕਿਹਾ ਭਾਈ ਵਿਆਹ ਕਰਾ ਲਾ, ਜਦੋਂ ਵਿਆਹ ਹੋ ਗਿਆ ਤੂੰ ਆਪਦਾ ਦੂਜੇ ਘਰ 'ਚ ਹੋ ਜੀ ਮੂਵ ਸ਼ਿਫਟ ਹੈ ਨਾ।
ਹੂੰ।
ਅਤੇ ਕਹਿੰਦਾ ਵੀ ਉਦੋਂ ਬਾਅਦ ਮਹਾਂ ਜੀ ਚਲੋ ਕੋਈ ਨਹੀਂ, ਮਹਾਂ ਜਵਾਕ ਖੜਿਆ ਹੁਣ ਤਾਂ ਮਹਾਂ ਐਂ ਦੂਰ ਕਿੱਥੇ ਰਹਿ ਜਾਂਦਾ, ਮੈਂ ਜਵਾਕ ਤਾਂ ਅਸੀਂ ਖੜਿਆਉਂਗੇ। ਨਾ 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 ਕਹਿੰਦਾ ਜਵਾਕ ਜਵੂਕ ਨਹੀਂ ਆਪਾਂ ਖੜਿਆਉਣੇ, ਕਹਿੰਦਾ ਆਪੇ ਸਾਂਭਣਗੇ, ਕਹਿੰਦਾ ਜਵਾਕਾਂ ਨੂੰ, ਕਹਿੰਦਾ ਮਾਂ ਆਪੇ ਸਾਂਭੇ ਆਪੇ ਸਾਂਭਣਗੇ, ਕਹਿੰਦਾ ਹੈ ਨਾ।
ਅੱਛਾ।
ਬਾਕੀ ਕਹਿੰਦਾ ਕਦੇ ਕਦੇ ਮਿਲਣ ਵਗ ਜਾਇਆ ਕਰਾਂਗੇ। ਅਤੇ ਹੁਣ ਵੀ ਉਹਦਾ ਮੁੰਡਾ ਬੇਸਮੈਂਟ 'ਚ ਰਹਿ ਰਿਹਾ ਉਹਨਾਂ ਦੇ ਕੋਲ। ਮਨ ਕਰੇ ਮੈਨੂੰ ਐਂ ਲੱਗਦਾ ਉਹ ਉਹ ਤੋਂ ਵੀ ਭਾੜਾ ਲੈਂਦਾ ਹੋਣਾ।
ਵਾਹ।
ਹਾਲੇ ਕਹਿੰਦਾ ਮੈਂ ਦੋ ਕੁ ਸਾਲ ਹੋਰ ਕੰਮ ਕਰਨਾ, ਉਹ ਤੋਂ ਬਾਅਦ ਕਹਿੰਦਾ ਮੈਂ ਰਿਟਾਇਰ ਹੋਊਂਗਾ। ਫਿਰ ਕਹਿੰਦਾ ਪੈਨਸ਼ਨ 'ਤੇ ਜ਼ਿੰਦਗੀ ਆ।
ਰਿਟਾਇਰ ਦਾ ਤਾਂ ਸੁਪਨਾ ਹੀ ਨਹੀਂ, ਰਿਟਾਇਰ ਦਾ ਸੁਪਨਾ ਹੀ ਇੱਥੇ।
ਹੁਣ ਚੌਂਹਠ ਪੈਂਹਠ ਸਾਲ ਦੀ ਉਹਦੀ ਉਮਰ ਹੋ ਗਈ, ਠੀਕ ਹੈ, ਚੌਂਹਠ ਪੈਂਹਠ ਸਾਲ ਉਹਦੀ ਉਮਰ ਹੈ ਅਤੇ ਕਹਿੰਦਾ ਰਿਟਾਇਰ ਹੋ ਜੂੰਗਾ, ਠੀਕ ਹੈ ਭਾਈ ਮੁੰਡੇ ਆ ਜਵਾਕ ਆਪਦਾ ਉਹ ਕਮਾਉਣਗੇ। ਮਤਲਬ ਇਹਨਾਂ ਦੀ ਸੋਚ ਹੈ ਯਾਰ ਵੀ ਜਵਾਕ ਆਪਦਾ ਕਰਨ ਆਪਦਾ ਖਾਣ, ਇਹਨਾਂ ਦੀ ਵੀ ਉਹੀ ਸੋਚ ਹੋਈ ਪਈ ਆ ਗੋਰਿਆਂ ਦੀ।
ਹੂੰ।
ਅਤੇ ਇਹਨਾਂ ਨੇ ਕੁਛ ਨਹੀਂ ਲੈਣਾ ਜਵਾਕਾਂ ਤੋਂ ਉਹ ਚੀਜ਼ ਕਰਕੇ ਨਾ। ਅਤੇ ਆਪਦੀ ਹੁਣ ਹੁਣ ਤੁਹਾਡੀ ਕਿਹੜੀ ਉਮਰ ਰਹਿ ਗਈ ਹੈ? ਸਾਰੀ ਉਮਰ ਤੁਸੀਂ ਘਸਾ ਘਸਾ ਕੇ ਕੱਢਤੀ, ਹੁਣ ਤੁਸੀਂ ਕੀ ਕਰ ਲਓਗੇ ਇਹ ਚੀਜ਼ ਦਾ? ਅਤੇ ਮੈਂ ਪੁੱਛਿਆ ਮੈਂ ਪੰਜਾਬ ਮੈਂ ਉੱਥੇ ਗੇੜਾ ਵੱਜੇ, ਨਾ ਨਾ ਕਹਿੰਦਾ ਕਿਹੜਾ ਕਹਿੰਦਾ ਆਪਣਾ ਬਾਪੂ ਦੀ ਡੈਥ 'ਤੇ ਗਿਆ ਸੀ, ਕਹਿੰਦਾ ਉਹ ਤੋਂ ਬਾਅਦ ਮਾਤਾ ਦੀ ਡੈਥ 'ਤੇ ਗਿਆ ਕਹਿੰਦਾ, ਠੀਕ ਹੈ। ਬਜ਼ੁਰਗ ਦੀ ਗੱਲ ਸੁਣ ਰਿਹਾ ਮੈਂ, ਦੱਸ ਰਿਹਾ ਮੈਂ ਤੈਨੂੰ।
ਬਿਲਕੁਲ ਬਿਲਕੁਲ।
ਅਤੇ ਕਹਿੰਦਾ ਪਿੱਛੇ ਭਰਾ ਹੈ ਨਾ, ਕਹਿੰਦਾ ਕਦੇ ਵਗ ਜਾਂਦੇ ਹਾਂ, ਕਹਿੰਦਾ ਮੈਂ ਆਪਦਾ ਘਰ ਤਾਂ ਚੱਲ ਕਹਿੰਦਾ ਉਹਨੂੰ ਦੇ ਤਾ, ਅਤੇ ਉਹਦੇ ਨਾਲ ਵੀ ਕਹਿੰਦਾ ਫੋਨ 'ਤੇ ਗੱਲ ਹੋ ਜਾਂਦੀ ਹੈ ਬਹੁਤ ਹੈ। ਹੁਣ ਯਾਰ ਆਪਦੇ ਮਾਂ ਜਾਏ ਨਾਲ ਤੁਹਾਡੀ ਫੋਨ 'ਤੇ ਗੱਲ ਹੋ ਰਹੀ ਹੈ, ਤੁਸੀਂ ਫੋਨ 'ਤੇ ਰਾਬਤਾ ਕਰ ਰਹੇ ਹੋ, ਤੁਸੀਂ ਤੁਹਾਡੇ 'ਚ ਕੋਈ ਹੈ ਨਾ ਮਤਲਬ ਉਹੀ ਇੱਕ ਇਮੋਸ਼ਨਲ ਕਨੈਕਸ਼ਨ ਨਹੀਂ ਰਿਹਾ, ਉਹ ਚੀਜ਼ ਖਤਮ ਹੋ ਗਈ।
ਕਨੈਕਸ਼ਨ ਨਹੀਂ ਹੁੰਦਾ ਹੈਗਾ।
ਤੁਸੀਂ ਕਿਹੜੀ ਚੀਜ਼ ਨੂੰ ਜ਼ਿੰਦਗੀ ਕਹਿੰਦੇ ਯਾਰ, ਕਿਹੜੀ ਚੀਜ਼ ਨੂੰ ਤੁਸੀਂ ਜ਼ਿੰਦਗੀ ਮੰਨਣਾ ਕਹਿੰਦੇ ਹੋ? ਅਤੇ ਆਪਦੇ ਜਵਾਕ ਨੂੰ ਤੁਸੀਂ ਊਂ ਅੱਡ ਘਰ 'ਚ ਸ਼ਿਫਟ ਕਰ ਰਹੇ ਹੋ, ਹੁਣ ਆਪਦਾ ਅੱਡ ਘਰ ਲੈ ਕੇ ਰੱਖ ਰੱਖਿਆ ਹੈਗਾ। ਅਤੇ ਮਤਲਬ ਸਮਝ ਨਹੀਂ ਆ ਰਹੀ ਵੀ ਲੋਕਾਂ ਦੀ ਮਾਨਸਿਕਤਾ ਕਹੀ ਜਿਹੀ ਹੈ ਯਾਰ, ਕੀ ਇਹੋ ਜਿਹੀ, ਕੀ ਆਪਾਂ ਵੀ ਇਹੋ ਜਿਹੇ ਹੋ ਜਾਂਗੇ, ਕੀ ਜੇ ਜਿਹੜੇ ਉਰੇ ਰਹਿਣਗੇ ਜਾਂ ਉਹ ਕਰਾਂਗੇ, ਆਪਾਂ ਤਾਂ ਰਹਿਣੀ ਨੂੰ ਹੈਗਾ ਉਰੇ, ਵੀ ਜਿਹੜੇ ਉਰੇ ਰਹਿਣਗੇ ਉਹ ਚੀਜ਼ ਹੈ ਵੀ ਚਿੱਟੇ ਲਹੂ ਹੋ ਜਾਣਗੇ ਯਾਰ ਉਹਨਾਂ ਦੇ, ਲੋਕ ਇਹੋ ਜਿਹੇ ਹੋ ਜਾਂਦੇ ਨੇਗੇ।
ਉਹ ਐਵੇਂ ਹੀ ਹੋ ਜਾਣਗੇ ਜਿਹੜੇ ਇੱਥੇ ਰਹਿਣਗੇ। ਐਵੇਂ ਹੀ ਹੋ ਜਾਂਦਾ ਬਦਲੇ ਇੱਥੇ ਹੁੰਦਾ।
ਹੂੰ ਲੋਕ ਮਤਲਬ ਜੱਜ ਉਹ ਕੀ ਕਹਿੰਦੇ ਨੇ, ਇੱਕ ਸ਼ਬਦ ਹੁੰਦਾ ਨਾ ਵੀ ਮਟੀਰੀਅਲਿਸਟਿਕ, ਲੋਕ ਮਟੀਰੀਅਲਿਸਟਿਕ ਹੋ ਜਾਂਦੇ ਨੇ ਯਾਰ।
ਮਟੀਰੀਅਲਿਸਟਿਕ। ਹੂੰ।
ਹੂੰ
ਉਹਨਾਂ ਦਾ ਕੋਈ ਇਮੋਸ਼ਨ ਉਹੀ ਹੈ ਨਾ, ਆਪਾਂ ਪਹਿਲਾਂ ਵੀ ਕਈ ਵਾਰ ਚ ਗੱਲ ਕੀਤੀ ਹੈ ਕਿ ਇਮੋਸ਼ਨ ਨਾਮ ਦੀ ਚੀਜ਼ ਹੈ ਨਹੀਂ ਬਿਲਕੁਲ ਨਾ, ਉਹ ਸਰਕਾਰ ਰਹਿਣਾ ਰਹਿਣ ਦੇਣ ਚਾਹੁੰਦੀ ਆ, ਕਿਉਂਕਿ ਜੇ ਇਮੋਸ਼ਨ ਆਉਣ ਲੱਗ ਗਏ ਤਾਂ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਹੋਊਗਾ, ਬੰਦਿਆਂ ਨੇ ਦਿਹਾੜੀਆਂ ਲਾਉਣੇ ਛੱਡ ਦੇਣਗੀਆਂ, ਛੱਡ ਦੇਣੀਆਂ, ਫਿਰ ਹੋਰ ਇਮੀਗ੍ਰੈਂਟ ਬੁਲਾਉਣੇ ਪੈਣਗੇ।
ਖਤਮ ਹੋ ਜਾਂਦਾ ਹੈ ਨਹੀਂ, ਖੋਖਲਾ।
ਉਹਨਾਂ ਨੂੰ ਤਾਂ ਇਹ ਦਿਹਾੜੀਦਾਰ ਚਾਹੀਦੇ ਨੇ, ਜੇ ਇਮੋਸ਼ਨਲ ਬੰਦੇ ਦਿਹਾੜੀਆਂ ਨਹੀਂ ਲਾ ਸਕਦੇ, ਉਹਨਾਂ ਨੂੰ ਆਇਆ ਕਿ ਮਾਂ ਬਾਪ ਕੋਲ ਬੈਠੀਏ ਜਾ ਕੇ ਉਹਨਾਂ ਦੀ ਸੇਵਾ ਕਰੀਏ, ਹਨਾ, ਜੇ ਜਵਾਕ ਨੇ ਜਵਾਕਾਂ ਨਾਲ ਰਹੀਏ।
ਨਹੀਂ ਨਹੀਂ ਉਹੀ ਗੱਲ ਹੈ। ਹੂੰ ਅਤੇ ਮਤਲਬ ਕਨੈਕਸ਼ਨ ਹੀ ਨਹੀਂ ਰਹੇ ਲੋਕਾਂ 'ਚ ਯਾਰ। ਹੁਣ ਉਹੀ ਚੀਜ਼ ਹੋ ਰਿਹਾ, ਹੁਣ ਉਹ ਉਹੀ ਤਾਂ ਸਟਾਰਟਿੰਗ ਤੋਂ ਯਾਰੀ ਦੋਸਤੀ ਤੋਂ ਗੱਲ ਸ਼ੁਰੂ ਕੀਤੀ ਤੀ, ਉਹੀ ਜਿਹੀਆਂ ਉਰੇ ਯਾਰੀ ਦੋਸਤੀਆਂ ਨੇ ਜਿਹੜੀਆਂ ਉਰੇ ਪੈਂਦੀਆਂ ਨੇ।
ਦਲੇਰ ਉਹੀ ਆ ਨਾ, ਯਾਰੀ ਦੋਸਤੀ ਦੀ ਗੱਲ ਤਾਂ ਫਿਰ ਦੂਰ ਬਹੁਤ ਚੱਲ ਗਈ, ਜਿੱਥੇ ਫੈਮਿਲੀ ਨਾਲ ਕਨੈਕਸ਼ਨ ਨਹੀਂ ਹੈਗਾ, ਯਾਰੀ ਦੋਸਤੀ ਨਾਲ ਚੱਕੂ ਹੋਊਗਾ।
ਹੂੰ ਉਹ ਤਾਂ ਬਹੁਤ ਦੂਰ ਦੀ ਗੱਲ ਆ। ਮਤਲਬ ਯਾਰ ਆਪਣੇ ਹੁੰਦੇ ਨੇ ਨਾ ਆਪਣਾ ਆਪਣੇ ਲੋਕ ਰਿਸ਼ਤੇਦਾਰਾਂ ਨਾਲ ਵੱਧ ਵਰਤਦੇ ਤੇ, ਠੀਕ ਹੈ, ਵੀ ਆਹ ਤੇਰੀ ਮਾਸੀ ਹੈ, ਆਹ ਤੇਰੀ ਭੂਆ ਉਵੇਂ ਹੈ ਨਾ।
ਹਾਂ। ਹਾਂ।
ਪਰ ਅੱਗੇ ਕੀ ਹੋਇਆ ਕਰੂਗਾ, ਮਾਸੀ ਕੌਣ ਹੋਇਆ ਕਰੂਗੀ? ਉਹਦੀ ਬੈਸਟ ਫਰੈਂਡ।
ਬਿਲਕੁਲ, ਹਾਂ।
ਹੈ ਨਾ। ਅਤੇ ਚਾਚਾ ਤਾਇਆ ਕੌਣ ਹੋਇਆ ਕਰੂਗਾ? ਮੁੰਡੇ ਦਾ ਬੈਸਟ ਬਡੀ।
ਬੈਸਟ ਬਡੀ ਉਹ ਹੋਣਗੇ ਜਿਹੜੇ ਗਿਫਟ ਲੈ ਕੇ ਆਉਂਦੇ ਨੇ।
ਮਤਲਬ ਆਹ ਚੀਜ਼ਾਂ। ਹਾਂ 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 ਹੁਣ ਲੋਕ ਕਹਿਣਗੇ ਵੀ ਮਾਸੀਆਂ ਤਾਂ ਉਵੇਂ ਨਹੀਂ ਹੋਣੀਆਂ ਕਿਉਂਕਿ ਮੁੰਡਾ ਕੁੜੀ ਹੁੰਦੀ ਦੋ ਨੇ।
ਹਾਂ,
ਅਤੇ ਪਰ ਫਿਰ ਵੀ ਮਤਲਬ ਜਿਨ੍ਹਾਂ ਦੇ ਹੁੰਦੀਆਂ ਨੇ ਉਹ ਵੀ ਇੰਨੇ ਕਿੰਨੇ ਕੁ ਵਰਤਦੇ ਨੇਗੇ।
ਸਹੀ ਗੱਲ ਆ ਯਾਰ। ਹਾਂ, ਇਹ ਤਾਂ ਮੈਂ ਗੱਲ ਹੁਣ ਸੋਚੀ ਆ ਵੀ ਨਾ ਮਾਸੀ ਮਾਸੜ, ਇਹ ਤਾਂ ਗੱਲ ਹੀ ਖਤਮ ਹੋ ਜਾਣਗੇ ਇਹ ਤੋਂ ਬਾਅਦ ਚ।
ਗੱਲਾਂ ਖਤਮ ਹੋ ਜਾਣੀਆਂ, ਇੱਕ ਮਾਸੀ ਦਾ ਰਿਸ਼ਤਾ ਖਤਮ ਹੋ ਜੂਗਾ, ਇੱਕ ਚਾਚੇ ਦਾ ਰਿਸ਼ਤਾ, ਤਾਏ ਦਾ ਰਿਸ਼ਤਾ, ਆਹ ਦੋ ਤਿੰਨ ਰਿਸ਼ਤੇ ਖਤਮ ਨੇ।
ਹਾਂ, ਕਈ ਰਿਸ਼ਤੇ ਖਤਮ ਹੋ ਜਾਣਗੇ ਯਾਰ। ਹੁਣ ਤਾਂ ਰਿਸ਼ਤੇਦਾਰੀਆਂ ਬੜੀਆਂ ਹੁੰਦੀਆਂ ਨੇ ਕਿ ਭੂਆ ਕੇ ਬਾਗੇ, ਭੂਆ ਦੋ ਦੋ ਤਿੰਨ ਤਿੰਨ ਹੁੰਦੀਆਂ ਨੇ, ਮਾਸੀਆਂ ਦੋ ਦੋ ਤਿੰਨ ਤਿੰਨ ਹੁੰਦੀਆਂ ਨੇ।
ਹੂੰ ਹੂੰ। ਪਰ ਇਹ ਚੱਲ ਹਾਂ ਵੀ ਮੁੰਡਾ ਕੁੜੀ ਦਾ ਚੱਲ ਹਰੇਕ ਕਰਦਾ ਹੀ, ਚੱਲ ਕੋਈ ਨਹੀਂ ਹੈ ਨਾ, ਦੋ ਜਵਾਕ ਤਾਂ ਕਰਦਾ ਹੀ ਆ।
ਹਾਂ,
ਪਰ ਫਿਰ ਵੀ ਕੁਛ ਕੁ ਰਿਸ਼ਤੇ ਆਉਣ ਵਾਲੇ ਟਾਈਮ 'ਚ ਅਲੋਪ ਹੋਣ ਜਾ ਰਹੇ ਨੇ।
ਬਿਲਕੁਲ ਬਿਲਕੁਲ, ਸਹੀ ਗੱਲ ਆ। ਉਹੀ ਆ, ਕੈਨੇਡਾ ਕਰ ਰਿਹਾ, ਕੈਨੇਡਾ ਦੇ ਵਿੱਚ ਰਹਿਣਾ ਤਾਂ ਤਾਂ ਇਹੀ ਕੁਛ ਹੋਊਗਾ ਦਲੇਰ, ਸਾਰੇ ਐਵੇਂ ਦੇ ਹੋ ਜਾਣਗੇ।
ਹੂੰ। ਕੈਨੇਡਾ ਵੀ ਲਾ ਲਾ ਨਹੀਂ, ਇਹ ਤਾਂ ਆਪਣੇ ਵੀ ਕਰ ਰਹੇ ਨੇ, ਆਪਣੇ ਵੀ ਅਗਲਾ ਤਾਂ ਨਹੀਂ ਜੰਮਦਾ ਨਾ ਬਾਹਲੇ ਵੀ ਜ਼ਮੀਨ ਵੱਡੀ ਜਾਊਗਾ, ਉਹ ਚੀਜ਼ ਹੋ ਜੂਗੀ ਨਾ। ਮਤਲਬ ਲੋਕਾਂ ਨੂੰ ਲਾਤ ਆ ਉਹ ਚੀਜ਼ਾਂ 'ਤੇ, ਭਾਵੇਂ ਆਪਣੇ ਇੰਡੀਆ 'ਚ ਵੀ ਕਿਤੇ ਨਾ ਕਿਤੇ ਤਾਂ ਫਰਕ ਪਾਇਆ ਹੀ ਆ। ਹੁਣ ਗਰੀਨ ਰੈਵੋਲੂਸ਼ਨ ਜਿਹੜੀ ਲਿਆਂਦੀ ਤੀ, ਉਹ ਗਰੀਨ ਰੈਵੋਲੂਸ਼ਨ ਕਿਤੇ ਨਾ ਕਿਤੇ ਵੈਸਟਰਨ ਕਲਚਰ ਦਾ ਹੀ ਹਿੱਸਾ ਸੀ। ਆਪਾਂ ਨੂੰ ਕਿਤੇ ਨਾ ਕਿਤੇ ਤਾਂ ਉਹ ਚੀਜ਼ ਜਦੋਂ ਪੈਸੇ ਦੀ ਡਾਰ ਆਉਣ ਲੱਗ ਗਈ ਕਿਤੇ ਨਾ ਕਿਤੇ ਉਹ ਚੀਜ਼ ਹੈ ਨਾ, ਸਲੋ ਪੁਆਇਜ਼ਨ ਕਹਿੰਦੇ ਨੇ ਗਰੀਨ ਰੈਵੋਲੂਸ਼ਨ ਨੂੰ, ਆਪਣੇ 'ਤੇ ਹੁਣ ਤਾਂ ਹੁਣ ਅਸਰ ਕਰ ਰਿਹਾ, ਹੁਣ ਟੀਕੇ ਭਰੇ ਜਾ ਰਹੇ ਨੇ ਉਹ ਚੀਜ਼ ਦੇ।
ਬਿਲਕੁਲ ਬਿਲਕੁਲ।
ਕਿੱਥੇ ਤੀ ਕੈਂਸਰ ਪਹਿਲਾਂ, ਹੁਣ ਕੈਂਸਰ ਘਰਾਂ ਘਰਾਂ 'ਚ ਵੜਦਾ ਪੰਜਾਬ ਦੇ। ਵਧੀਆ ਹੈਲਦੀ ਜੀਵਨ ਤੀ ਪਹਿਲਾਂ ਯਾਰ,
ਪਲਾਸਟਿਕ, ਕੈਂਸਰ, ਸਹੀ ਗੱਲ ਆ।
ਉਹ ਚੀਜ਼ ਕਰਤੀ ਹੈ ਨਾ। ਹੂੰ।
ਪਹਿਲਾਂ ਕਿੱਥੇ ਹੁੰਦਾ ਸੀ?
ਪਰ ਹਾਲੇ ਵੀ ਕੈਂਸਰ ਦੇ ਮਾਮਲੇ ਸਭ ਤੋਂ ਵੱਧ ਕੈਲੀਫੋਰਨੀਆ 'ਚ, ਅਮਰੀਕਾ 'ਚ।
ਬਿਲਕੁਲ, ਕੈਨੇਡਾ ਦੇ ਵਿੱਚ ਵੀ ਹਰੇਕ ਚੌਥੇ ਬੰਦੇ ਨੂੰ ਕਿਹਾ ਇਹਨਾਂ ਨੇ ਦੋ ਹਜ਼ਾਰ ਚੌਵੀ ਚ, ਚੌਥੇ, ਹਰੇਕ ਚੌਥੇ ਬੰਦੇ ਨੂੰ।
ਹੂੰ। ਕੈਨੇਡਾ ਦੇ ਵਿੱਚ ਵੀ ਹਰ ਦੂਜੇ ਤੀਜੇ ਬੰਦੇ ਨੂੰ ਉਹ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਨਾ, ਹਰੇਕ ਚੌਥੇ ਬੰਦੇ ਨੂੰ।
ਹੂੰ।
ਹਾਂ, ਉਹ ਯਾਰ ਉਹੀ ਹੈ ਉਰੇ ਹਰ ਬਿਮਾਰੀਆਂ ਚਲੋ ਹਰ ਪਾਸੇ ਨੇ, ਪਰ ਉਰੇ ਦਿਮਾਗੀ ਬਿਮਾਰੀਆਂ ਜ਼ਿਆਦਾ ਨੇ।
ਹਾਂ ਦਲੇਰ, ਜਿਵੇਂ ਆਪਾਂ
ਹੂੰ। ਕਿਉਂਕਿ ਲੋਕ ਪਹਿਲਾਂ ਦਿਮਾਗ ਨਾਲ ਨਹੀਂ ਨਾ ਚੱਲਦੇ, ਫਿਰ ਦਿਮਾਗੀ ਬਿਮਾਰੀਆਂ ਉਸ ਹਿਸਾਬ ਨਾਲ ਪੈਂਦੀਆਂ ਨੇ।
ਨੋਰਮਲ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਛੋਟੀ ਮੋਟੀ ਬਿਮਾਰੀ ਸੱਟ ਫੇਟ ਤਾਂ ਗੱਲ ਅਲੱਗ ਹੁੰਦੀ ਹੈ, ਬਿਮਾਰੀਆਂ ਆਉਂਦੀ ਆਪਣੇ ਦਿਮਾਗ ਉਹ ਤੋਂ ਨੇ ਨਾ, ਜਦੋਂ ਆਪਾਂ ਸਟ੍ਰੈਸ ਜ਼ਿਆਦਾ ਲੈਂਦੇ ਹਾਂ, ਕੋਈ ਬੰਦਾ ਨੋਰਮਲ ਸੋਚਣ ਲੱਗ ਜੇ ਕਿ ਸਿਰ ਤਾਂ ਨਹੀਂ ਦੁਖ ਰਿਹਾ ਹੈਗਾ, ਦਸ ਮਿੰਟ 'ਚ ਦੁਖਣ ਲੱਗ ਜਾਊਗਾ ਕਿ ਨਹੀਂ?
ਹੂੰ।
ਉਵੇਂ ਹੀ ਆ, ਜਦੋਂ ਬੰਦਾ ਸਟ੍ਰੈਸ ਦੇ ਵਿੱਚ ਹੁੰਦਾ ਤਾਂ ਦਿਮਾਗ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਜਾਂਦਾ, ਇੰਨਾ ਕੁ ਜ਼ਿਆਦਾ ਵੀਕ ਹੋਣ ਲੱਗ ਜਾਂਦਾ, ਉਹਦੇ ਨਾਲ ਫਿਰ ਉਹ ਬਿਮਾਰੀਆਂ ਆਉਂਦੀਆਂ ਨੇ।
ਬ ਆਹੋ ਸਹੀ ਗੱਲ ਆ।
ਬਿਮਾਰੀਆਂ ਕੀ ਹੁੰਦੀਆਂ ਨੇ ਦਲੇਰ? ਕੋਈ ਬਿਮਾਰੀ ਕੋਈ ਛੋਟਾ ਮੋਟਾ ਚਲੋ ਕੋਈ ਆਪਣੀ ਬਾਡੀ 'ਚ ਆ ਰਿਹਾ ਤੇ ਦਿਮਾਗ ਉਹਨੂੰ ਪ੍ਰੋਟੈਕਟ ਨਹੀਂ ਕਰ ਸਕਿਆ, ਕਿਉਂਕਿ ਦਿਮਾਗ ਬਹੁਤ ਜ਼ਿਆਦਾ ਥੱਕਿਆ ਪਿਆ। ਫਿਰ ਉੱਥੇ ਉਹ ਬਿਮਾਰੀਆਂ ਆਉਂਦੀਆਂ ਨੇ ਜਿਨ੍ਹਾਂ ਦਾ ਨੋਰਮਲ ਇਲਾਜ ਵੀ ਨਹੀਂ ਬਣਿਆ ਹੈਗਾ ਹਜੇ।
ਸਹੀ ਗੱਲ ਆ।
ਚੱਲ
ਚਲੋ ਤੁਸੀਂ ਵੀ ਦੱਸਿਓ ਹੁਣ ਬਾਈ, ਜੇ ਵੀ ਤੁਸੀਂ ਕੀ ਸੋਚਦੇ ਹੋ ਇਹ ਵਿਸ਼ੇ 'ਤੇ ਵੀ ਮਟੀਰੀਅਲਿਸਟਿਕ ਲੋਕ ਕਿੰਨੇ ਕੁ ਹੋ ਗਏ, ਵੀ ਕਿਵੇਂ ਲੋਕਾਂ ਦੇ ਵਿੱਚ ਅੰਤਰ ਆਇਆ।
ਹਨਾ।
ਜੇ ਕੋਈ ਭਾਈ ਤੁਹਾਡੇ ਨਾਲ ਕੋਈ ਇੱਦਾਂ ਦੀ ਗੱਲ ਹੋਈ ਹੈ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ ਨਾ।
ਹਾਂ, ਬਿਲਕੁਲ ਬਿਲਕੁਲ। ਬਾਕੀ ਜੇ ਤੁਹਾਡੇ ਕੋਲ ਐਵੇਂ ਦਾ ਕੋਈ ਪੁਆਇੰਟ ਆਫ ਵਿਊ ਹੈਗਾ ਜਾਂ ਇਸ ਰਿਲੇਟਡ ਜੋ ਵੀ ਅਸੀਂ ਇਸ ਵੀਡੀਓ 'ਚ ਗੱਲ ਕੀਤੀ ਹੈ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ।
ਹੂੰ। ਹੂੰ।
ਅਸੀਂ ਸਾਰੇ ਕਮੈਂਟ ਪੜ੍ਹਦੇ ਵੀ ਹਾਂ ਤੇ ਜਿਹੜਾ ਵਧੀਆ ਲੱਗਦਾ ਅਸੀਂ ਲਾਈਕ ਵੀ ਕਰਦੇ ਹਾਂ, ਹਨਾ, ਜੇ ਰਿਪਲਾਈ ਵੀ ਤਾਂ ਕਰਦੇ ਹਾਂ। ਜੇ ਹਾਂ ਕੋਈ ਗੱਲ ਹੁੰਦੀ ਆ ਪੁੱਛਣ ਵਾਲੀ, ਤੁਸੀਂ ਪੁੱਛੋ, ਅਸੀਂ ਰਿਪਲਾਈ ਵੀ ਕਰਦੇ ਹਾਂ ਸਾਰੇ ਕਮੈਂਟਾਂ ਦਾ। ਤੇ ਬਹੁਤ ਬਹੁਤ ਧੰਨਵਾਦ ਹੈ ਨਾ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ ਆ, ਇੰਨਾ ਟਾਈਮ ਕੱਢਿਆ ਹੈ ਨਾ, ਦਸ ਮਿੰਟ ਕੱਢੇ ਨੇ। ਤਾਂ ਤੁਸੀਂ ਇੱਕ ਛੋਟਾ ਜਿਹਾ comment ਵੀ ਜ਼ਰੂਰ ਕਰ ਦਿਓ, ਚਾਹੇ ਇੱਕ ਨਾ ਦਿਲ ਦਾ ਇਮੋਜੀ ਹੀ ਪੋਸਟ ਕਰ ਦਿਓ, ਤਾਂ ਕਿ ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲੇ ਕਿ ਹਾਂ ਕਿ ਸਾਨੂੰ ਐਂਡ ਤੱਕ ਦੇਖਣ ਲਈ ਵੀ ਸਾਡੇ ਹੈ ਨਾ ਦੋਸਤ ਮਿੱਤਰ ਭੈਣ ਭਰਾ ਬਹੁਤ ਸਾਰੇ ਹੈਗੇ ਨੇ, ਬੜਾ ਹੌਸਲਾ ਮਿਲਦਾ ਕਿ ਨਹੀਂ ਦਲੇਰ? ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ ਇੱਥੇ ਤੱਕ ਵੀਡੀਓ ਦੇ ਪਹੁੰਚਣ ਲਈ।
ਬਿਲਕੁਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।